ਨਹੀਂ ਹੈ, ਲੇਕਿਨ ਇਹਦੇ ਚ ਮੈਨੂੰ ਵੀ ਪੁਰਾਣਾ ਸਵਾਦ ਆ ਗਿਆ, ਲੇਟ 90s ਵਾਲਾ ਤੇ ਅਰਲੀ 2000 ਵਾਲਾ। ਮੇਰੇ ਖਿਆਲ ਜਿਸ ਤਰ੍ਹਾਂ ਕਹਾਣੀ ਜਿਸ ਜੋਸ਼ ਨਾਲ ਉਹਨਾਂ ਨੇ ਕਹਾਣੀ ਸੁਣਾਈ ਮੁਝੇ ਡਾਇਰੈਕਟਰ ਸਾਹਿਬ ਨੇ, ਉੱਦਾਂ ਮੈਨੂੰ ਲੱਗਾ ਕਿ ਇਹਨੂੰ ਇਸ ਤਰ੍ਹਾਂ ਹੀ ਕੀਤਾ ਜਾ ਸਕਦਾ ਹੈ। ਤੇ ਜਦੋਂ ਉਹਨਾਂ ਨੂੰ ਮੈਂ ਦੱਸਿਆ ਵੀ ਇਸ ਤਰ੍ਹਾਂ ਇਸ ਨੂੰ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਕੀਤਾ ਜਾਣਾ, ਕਹਿੰਦਾ ਨਹੀਂ, ਇਸ ਤਰ੍ਹਾਂ ਹੀ ਕਰਨਾ। ਤੋ ਪੂਰੀ ਕੋਸ਼ਿਸ਼ ਕੀਤੀ ਹੈ ਕਿ ਕਰੈਕਟਰ ਜਿਸ ਤਰ੍ਹਾਂ ਅਸੀਂ ਫੀਲ ਕਰਦੇ ਹਾਂ ਉਹਨੂੰ ਲੇਕਿਨ ਡਾਇਰੈਕਟਰ ਸਾਹਿਬ ਦਾ ਇੱਕ ਚੀਜ਼ ਹੈ ਕਿ ਉਹਨਾਂ ਨੇ ਟੋਕਿਆ ਨਹੀਂ ਕਿਸੇ ਚੀਜ਼ ਵਾਸਤੇ ਉਹਨਾਂ ਨੇ। ਜੀ ਹਾਂ, yes, thank you, thank you, thank you very much. Thank you ਯਾਰ, thank you, thank you. ਪੂਰੀ ਉਮੀਦ ਹੈ ਕਿ ਸਭ ਨੂੰ ਪਸੰਦ ਆਏਗੀ ਸਾਡੀ ਫਿਲਮ। ਹਾਂ, thank you, thank you, over to.
ਜੈ ਸਰ, ਇੱਕ Artist missing ਹੈ।
ਕੌਣ ਜੀ?
ਸਾਡਾ ਸਟੂਲ ਉੱਤੇ ਬਹਿਣਾ ਚਾਹੀਦਾ ਸੀ ਤੁਹਾਨੂੰ।
Thank you.
ਸੋ ਜੈ, ਤੁਹਾਡੇ ਕਰੈਕਟਰ ਦੇਖ ਕੇ ਨਾ ਮੈਨੂੰ ਲੱਗਦਾ ਹਰ ਕੁੜੀ ਨੂੰ ਪਿਆਰ ਹੋ ਜਾਣਾ ਤੁਹਾਡੇ ਨਾਲ।
ਅੱਛਾ,
ਸੋ ਬਹੁਤ ਹੀ ਬਹੁਤ ਹੀ ਬਿਹਤਰੀਨ, your attitude, your everything. ਜਿੰਨਾ ਤੁਹਾਨੂੰ ਆਪਣੀ ਮੰਮਾ ਨਾਲ ਪਿਆਰ ਸੀ, ਇਸ ਵਿੱਚ ਉਹ ਦਿਖਾਇਆ ਗਿਆ ਕਿ ਕਿਵੇਂ ਰਿਲੇਸ਼ਨਸ ਜੋ ਹੁੰਦੇ ਆ ਬਹੁਤ ਇੰਪੋਰਟੈਂਟ ਹੁੰਦੇ ਆ। ਸੋ ਉਹਦੇ ਬਾਰੇ ਪਲੀਜ਼ ਮੈਂ
ਨਹੀਂ, thank ਨਹੀਂ, I am really thankful ਤੁਹਾਨੂੰ ਵਧੀਆ ਲੱਗੀ ਫਿਲਮ, ਬਟ ਉਹ ਜਿੰਨਾ ਲਵੇਬਲ ਮੁੰਡਾ ਲੱਗ ਰਿਹਾ, ਉਹਦਾ ਕ੍ਰੈਡਿਟ ਸਾਰਾ ਜੈਸਮੀਨ ਨੂੰ ਜਾਂਦਾ, because ਜੇ ਇਹ ਕੋ ਸਟਾਰ ਸੀ ਤਾਂ ਉਹ ਉਸ ਤਰੀਕੇ ਦੇ ਨਾਲ ਉਹ ਕਰ ਪਾਇਆ। ਐਂਡ ਪੂਰੀ ਸਟਾਰ ਕਾਸਟ, ਜਿਹਦੇ ਜਿਹਦੇ ਨਾਲ ਵੀ ਸੀਨ ਸੀਗੇ, ਸਾਰਾ ਹੀ ਐਕਸ਼ਨ ਤੇ ਰਿਐਕਸ਼ਨ ਦੀ ਗੇਮ ਹੈ। ਜਿੰਨੇ ਸਰ ਦੇ ਨਾਲ ਸੀਨ ਸੀਗੇ, ਉਹ ਵਧੀਆ ਤਾਂ ਲੱਗ ਰਹੇ ਨੇ ਕਿਉਂਕਿ ਸਰ ਬਹੁਤ ਵਧੀਆ ਕੰਮ ਕਰ ਰਹੇ। ਜਿੰਨੇ ਜੈਸਮੀਨ ਜੀ ਦੇ ਨਾਲ ਸੀ, ਉਹ ਇਸ ਕਰਕੇ ਵਧੀਆ ਨੇ, ਜੈਸਮੀਨ ਜੀ ਨੇ ਉਸ ਚੀਜ਼ ਦੇ ਵਿੱਚ ਮੈਨੂੰ ਢਾਲਿਆ। ਨਿਰਮਲ ਰਿਸ਼ੀ ਜੀ ਲਈ ਸਾਰੇ ਤਾਲੀਆਂ ਮਾਰੋ, ਕਿਉਂਕਿ ਉਹਨਾਂ ਨੇ ਮੈਂ ਉਹਨਾਂ ਨੂੰ
ਸਾਡੇ ਸੀਨ ਵੀ ਇਸ ਕਰਕੇ ਚੰਗੇ ਹੋਏ ਕਿਉਂਕਿ ਇਸ ਨਾਲ ਸੀ ਸਾਡੇ।
ਸੋ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਰੀ ਕਾਸਟ ਨੇ। ਫੈਂਟਾ ਬੈਠਾ ਤੇ ਆਈ ਲਵ ਹਿਮ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਦੋਂ ਇਹ ਫਿਲਮ ਆਊਗੀ ਤੇ ਸਾਰੇ ਲੋਕ ਤੈਨੂੰ ਯਾਦ ਕਰਨਗੇ। ਐਂਡ ਜਦੋਂ ਫਿਲਮ ਖਤਮ ਹੋਈ, I am so proud. ਮੈਂ ਉਹਦੇ ਲਈ ਬਹੁਤ ਪ੍ਰਾਊਡ ਫੀਲ ਕਰ ਰਿਹਾ, because ਮੈਂ ਚਾਹੁੰਦਾ ਕਿ ਬਹੁਤ ਸਾਰੇ ਆਮ ਲੋਕਾਂ ਦੇ ਘਰ ਅੱਗੇ ਬੰਦੇ ਜਿਹੜੇ ਆ, ਉਹ ਅੱਗੇ ਆਉਣੇ ਚਾਹੀਦੇ ਆ।
ਯਾ,
So Fanta is one of them. ਮੈਂ ਉਹਨਾਂ ਚੋਂ ਆ, ਜੈਸਮੀਨ ਉਹਨਾਂ ਚੋਂ ਆ, ਮੁਕੇਸ਼ ਸਰ ਨੇ, ਆਪਾਂ ਸਾਰੇ ਇੱਕ ਉਸ ਵਾਲੀ ਜਗ੍ਹਾ ਚੋਂ ਨਿਕਲ ਕੇ ਆਏ ਆ ਜਿੱਥੇ ਹਰ ਬੰਦਾ ਸੁਪਨਾ ਦੇਖਦਾ। ਸੋ ਸਾਡੇ ਲਈ ਇਹ ਫਿਲਮ ਬਣਾ ਪਾਉਣਾ, ਇਹ ਸਾਡਾ ਤਾਂ ਸੁਪਨਾ ਸੀ, ਬਟ ਇਹ ਸਾਰਾ ਕੁਝ ਸਾਡੇ ਪ੍ਰੋਡਿਊਸਰਸ ਨੂੰ ਜਾਂਦਾ, ਦੇਸੀ ਜੰਕਸ਼ਨ ਐਂਡ ਜੈਪ ਸਟੂਡੀਓਜ਼, ਉਹਨਾਂ ਲਈ ਤਾਲੀਆਂ।
ਕਰੈਕਟ, ਯੈਸ।
And all the star cast, Abhimanyu Singh, Raza Murad ji, Brijesh Hirji ji, Nirmal Rishi ji, Jasmine ji, Mukesh ji, Fanta and Samuel John Samuel, ਜਿਨ੍ਹਾਂ ਨੇ ਮੇਰੇ ਫਾਦਰ ਦਾ ਰੋਲ ਕੀਤਾ। ਐਵਰੀਵਨ, ਜੇ ਕਿਸੇ ਦਾ ਵੀ ਨਾਮ ਲਵਾਂ, ਸਾਰਿਆਂ ਨੇ ਬਹੁਤ ਘੈਂਟ ਕੰਮ ਕੀਤਾ। ਇਸ ਕਰਕੇ ਫਿਲਮ ਜਿਹੜੀ ਆ ਉਹ ਇੰਨੀ ਵਧੀਆ ਲੱਗ ਰਹੀ ਆ, and we are so grateful and thankful ਕਿ ਤੁਹਾਨੂੰ ਵਧੀਆ ਲੱਗੀ।
ਮੈਂ ਵੀ ਆਪਣੇ ਪ੍ਰੋਡਿਊਸਰਸ ਨੂੰ ਬਹੁਤ ਬਹੁਤ ਧੰਨਵਾਦ ਕਹਾਂਗਾ ਕਿਉਂਕਿ ਤੁਸੀਂ ਅਗਰ ਫਿਲਮ ਦੇਖੀ, ਤੁਹਾਨੂੰ ਲੱਗਾ ਕਿ ਉਹਨਾਂ ਨੇ ਕਿਸੇ ਚੀਜ਼ ਦੀ ਕਸਰ ਨਹੀਂ ਆਉਣ ਦਿੱਤੀ।
ਨਹੀਂ ਜੀ।
ਜੇ ਕਿਹਾ ਕਿ ਤਿੰਨ ਹੈਲੀਕਾਪਟਰ ਚਾਹੀਦੇ ਨੇ ਤੇ ਤਿੰਨ ਆ ਗਏ। ਹਾਂ, ਜੇ ਚਾਹੀਦਾ 20-25 ਟਰੱਕ ਚਾਹੀਦੇ ਤੇ ਮਿਲ ਗਏ। ਜੇ ਅਸਾਂ ਗੁਜਰਾਤ ਜਾਣਾ ਸੀ ਤੇ ਟਰੱਕ ਗਏ। ਹਾਂਜੀ, ਹਰ ਕੰਮ ਹੋਇਆ ਜਿੱਦਾਂ ਜਿੱਦਾਂ ਦੀ ਡਿਮਾਂਡ ਕਹੀ ਗਈ, ਪੂਰੀ ਕੀਤੀ ਹੈ। ਤਾਂ ਮੈਂ ਪ੍ਰੋਡਿਊਸਰਸ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਕਿ ਉਹਨਾਂ ਨੇ ਪੂਰਾ ਡਾਇਰੈਕਟਰ ਨੂੰ ਇਸ ਫਿਲਮ ਨੂੰ ਉਸ ਤਰ੍ਹਾਂ ਨਿਖਰਨ ਦਾ ਮੌਕਾ ਦਿੱਤਾ।
ਹਾਂਜੀ, ਜ਼ਰੂਰ, ਮੈਂ ਵੀ ਹੋਰ ਕਰਨਾ। Thank you, thank you, thank you so much. ਨਹੀਂ, ਜੈ ਕਰਕੇ ਮੇਰੇ ਲਈ ਈਜ਼ੀ ਵੀ ਰਿਹਾ ਹੈ ਨਾ, ਤੇ ਟੀਮ ਨੇ ਹਮੇਸ਼ਾ ਹੀ ਬੜਾ ਕੰਫਰਟੇਬਲ ਫੀਲ ਕਰਾਇਆ। ਟੀਮ ਨੂੰ ਬਹੁਤ ਧੰਨਵਾਦ ਆ ਮੈਨੂੰ ਇਸ ਫਿਲਮ ਦਾ ਪਾਰਟ ਬਣਾਉਣ ਲਈ, ਤੇ I hope ਸਭ ਨੂੰ ਨੂਰ ਪਸੰਦ ਆਵੇ, ਲੋਕੀ ਮੈਨੂੰ ਹੋਰ ਪਿਆਰ ਦੇਣ। ਹਾਲੇ ਤੇ ਮੈਨੂੰ ਪਤਾ ਵੀ ਨਹੀਂ, ਮੈਨੂੰ ਕਿਸੇ ਨੇ ਨਹੀਂ ਦੱਸਿਆ ਸੀਕਵਲ ਆ ਰਹੀ ਹੈ। ਮੈਨੂੰ ਸੀਕਵਲ ਆਏਗਾ, ਵੈਰੀ ਨਾਈਸ।
ਜੇ ਵੀਰੇ, ਪੰਜਾਬ ਦੇ ਨਸ਼ੇ ਨੂੰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਜੈਸਮੀਨ ਦੇ ਜਿਹਦੇ ਅੱਖਾਂ ਦੇ ਨਸ਼ੇ ਨੂੰ ਕਿਵੇਂ ਬਿਆਨ ਕੀਤਾ ਗਿਆ ਮੂਵੀ ਦੇ ਵਿੱਚ, ਉਸ ਦੇ ਬਾਰੇ ਕੀ ਕਹਿਣਾ ਕਿ ਉਹਨਾਂ ਦਾ ਜਿਹੜਾ ਅੱਖਾਂ ਦਾ ਨਸ਼ਾ ਸੀਗਾ?
ਮੈਨੂੰ ਲੱਗਿਆ ਮੈਂ ਕਿਹਾ ਜੈਸਮਿਨ ਦਾ ਅੱਖਾਂ ਦਾ ਨਸ਼ਾ ਕਿਵੇਂ ਅੰਨਾ ਕਰਕੇ।
ਸੋ ਉਸ ਦੇ ਬਾਰੇ ਕੀ ਖਿਆਲ ਹੈ ਕਿ ਅੱਜ ਕੱਲ ਅਸੀਂ ਨਸ਼ੇ ਦੂਸਰੇ ਵੱਲ ਜਾਂਦੇ ਹਾਂ, ਹਰ ਇੱਕ ਚੀਜ਼ ਦਾ ਨਸ਼ਾ ਹੁੰਦਾ, ਕਿਸੇ ਨੂੰ ਚਾਹ ਦਾ ਹੁੰਦਾ, ਕਿਸੇ ਨੂੰ ਪਿਆਰ ਦਾ ਹੁੰਦਾ, ਪਰ ਜਿਹੜਾ ਪਿਓ ਪੁੱਤ ਦਾ ਨਸ਼ਾ ਦਿਖਾਇਆ ਗਿਆ ਇੱਕ ਪਿਆਰ ਦਾ, ਮੇਰੇ ਖਿਆਲ ਉਹ ਹਰ ਕਿਸੇ ਨੂੰ ਜਾਣਨ ਦੀ ਲੋੜ ਹੈ ਜੀ।
ਮੈਂ ਫਿਲਮ ਤੋਂ ਪਹਿਲਾਂ ਕਹਿੰਦਾ ਰਿਹਾ, ਸਾਰੀਆਂ ਇੰਟਰਵਿਊਜ਼ 'ਚ ਕਿਹਾ ਕਿ ਜੋ ਤੁਸੀਂ ਟ੍ਰੇਲਰ 'ਚ ਦੇਖ ਰਹੇ ਹੋ, ਫਿਲਮ ਇਦਾਂ ਦੀ ਨਹੀਂ ਗੀ। ਜੋ ਤੁਸੀਂ ਫਿਲਮ ਨੂੰ ਜਾ ਕੇ ਫੀਲ ਕਰੋਗੇ, ਉਹ ਪਿਓ ਪੁੱਤ ਦਾ ਰਿਸ਼ਤਾ ਫੀਲ ਕਰੋਗੇ। ਤੁਸੀਂ ਫੀਲ ਕਰੋਗੇ ਐਜ਼ ਅ ਲਵਰ ਬॉय, ਤੁਸੀਂ ਫੀਲ ਕਰੋਗੇ ਕਿ ਯਾਰ, ਉਹਦੇ 'ਚ ਇੱਕ ਵਿਲਨ ਕਿੱਡਾ ਸਟਰੋਂਗ ਕਰੈਕਟਰ ਹੋ ਸਕਦਾ। ਸੋ ਮੈਨੂੰ ਲੱਗਦਾ ਕਿ ਜਿੰਨੇ ਵੀ ਕਰੈਕਟਰ ਸੀ, ਸਾਰਿਆਂ ਨੇ ਬਾਖੂਬੀ ਆਪਣਾ ਆਪਣਾ ਕੰਮ ਕੀਤਾ। ਐਂਡ ਜਿਹੜਾ ਤੁਸੀਂ ਨਸ਼ੇ ਦੀ ਗੱਲ ਕਰਦੇ ਇਹਨਾਂ ਦੀ, ਮੈਂ ਚਾਹੁੰਦਾ ਪੰਜਾਬ ਦੀ ਹਰ ਕੁੜੀ ਦੀਆਂ ਅੱਖਾਂ 'ਚ ਨਸ਼ਾ ਹੋਣਾ ਚਾਹੀਦਾ, ਕਿਉਂਕਿ ਪੰਜਾਬ 'ਚ ਜੰਮੀ ਹਰ ਕੁੜੀ ਬਹੁਤ ਸੋਹਣੀ ਹੁੰਦੀ ਆ। ਸੋ ਇਸ ਫਿਲਮ ਦੇ ਵਿੱਚ ਪਿਓ ਤੇ ਪੁੱਤ ਦੇ ਰਿਸ਼ਤੇ ਨੂੰ ਦਿਖਾਇਆ ਗਿਆ। ਉਹ ਮੈਂ ਹਮੇਸ਼ਾ ਹੀ ਇਹ ਚਾਹੁੰਦਾ, ਕਿਉਂਕਿ ਮੇਰੇ ਫਾਦਰ ਨਹੀਂ ਆ, ਪਰ ਮੈਂ ਚਾਹੁੰਦਾ ਜਿਹਦੇ ਵੀ ਬੰਦੇ ਕੋਲੇ ਆਪਦੇ ਆਪਦੇ ਫਾਦਰ ਅੱਜ ਦੇ ਟਾਈਮ 'ਚ ਹੈਗੇ ਆ, ਉਹਨਾਂ ਨੂੰ ਉਹਨਾਂ ਤੋਂ ਜ਼ਰੂਰੀ ਕੋਈ ਕੰਮ ਨਹੀਂ ਹੋਣਾ ਚਾਹੀਦਾ, ਉਹਨਾਂ ਤੋਂ ਜ਼ਿਆਦਾ ਇੰਪੋਰਟੈਂਸ ਕਿਸੇ ਹੋਰ ਚੀਜ਼ ਦੀ ਹੋਣੀ ਨਹੀਂ ਚਾਹੀਦੀ। ਇਹੀ ਮੈਂ ਫਿਲਮ 'ਚ ਦਿਖਾਇਆ, ਇਹੀ ਉਸ ਫਿਲਮ ਦਾ ਮੈਸੇਜ ਹੈ, ਇਹੀ ਉਸ ਫਿਲਮ 'ਚੋਂ ਦਿਖ ਰਿਹਾ। ਸੋ I think ਕਿ ਤੁਸੀਂ ਜਦੋਂ ਫਿਲਮ ਦੇਖੋਗੇ, ਤੁਹਾਨੂੰ ਹੋਰ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਇਹ ਜ਼ਰੂਰ ਸਿੱਖਿਓ ਕਿ ਪਿਓ ਤੇ ਮਾਂ ਤੋਂ ਉੱਤੇ ਕੁਝ ਨਹੀਂ ਹੈਗਾ ਦੁਨੀਆ 'ਚ।
ਤੇ ਗਾਣੇ ਦੀ ਹੁੱਕ ਲਾਈਨ ਚੇਂਜ ਕੀਤੀ ਗਈ ਹੈ, ਉਸ ਦਾ ਕਾਰਨ ਕੀ ਹੈ?
ਉਹ ਮੇਰੇ ਲਈ ਵੀ ਸਰਪ੍ਰਾਈਜ਼ ਸੀ, ਮੈਂ ਤਾਂ ਆਪ ਹੁਣੇ ਦੇਖਿਆ ਕਿ ਉਹ ਮੇਬੀ ਕੋਈ ਟੈਕਨੀਕਲ ਰੀਜ਼ਨ ਕਰਕੇ ਹੁੱਕ ਲਾਈਨ ਨਹੀਂ ਚੇਂਜ ਹੋਈ, ਇੱਕ ਲਾਈਨ ਚੇਂਜ ਹੋਈ ਆ ਝੁਕੇਗਾ ਨਹੀਂ ਸਾਲਾ ਵਾਲੀ। ਸੋ ਮੇਬੀ ਕੋਈ ਟੈਕਨੀਕਲ ਗਲਿਚ ਸੀ ਉਹਦੇ ਬਾਰੇ, ਅਸੀਂ ਵੀ ਅਨਅਵੇਅਰ ਆ ਉਹਦੇ ਬਾਰੇ। So maybe because of censor something ਕੁਛ ਇਦਾਂ ਦਾ ਹੋਇਆ ਹੋਊਗਾ।
ਜਿਵੇਂ ਬਾਪ ਹਮੇਸ਼ਾ ਪੁੱਤ ਨੂੰ ਮੋਢੇ ਤੇ ਬਿਠਾ ਕੇ ਦੁਨੀਆ ਦਿਖਾਉਂਦਾ ਹੈ, ਪਰ ਲੱਗਦਾ ਜਦੋਂ ਪੁੱਤ ਜਵਾਨ ਹੁੰਦਾ ਜਾਂਦਾ ਹੈ, ਉਹ ਹਮੇਸ਼ਾ ਆਪਣੇ ਬਾਪ ਨੂੰ ਤਰੱਕੀ ਦਿਖਾਉਣ ਲਈ ਹਰ ਲੈਵਲ ਤੇ ਪਹੁੰਚਣਾ ਚਾਹੁੰਦਾ ਹੈ।
ਮੈਨੂੰ ਲੱਗਦਾ ਹਰ ਪੁੱਤ ਦਾ ਸੁਪਨਾ ਹੀ ਇਹ ਹੋਣਾ ਚਾਹੀਦਾ ਕਿ ਉਹਦਾ ਬਾਪ ਉਹਦੇ ਮੋਢਿਆਂ ਤੇ ਰਵੇ ਤੇ ਸਾਰੀ ਦੁਨੀਆ ਉਹ ਆਪਣੇ ਪੁੱਤ ਦੇ ਮੋਢਿਆਂ ਤੇ ਚੜ੍ਹ ਕੇ ਦੇਖੇ। ਸੋ ਜਦੋਂ ਤੁਸੀਂ ਉਹ ਛਤਰੀ ਵਾਲਾ ਸੀਨ ਦੇਖਦੇ ਆ ਫਿਲਮ 'ਚ, ਉਹਦਾ ਫੀਲ ਹੀ ਇਹ ਆ ਕਿ ਪੁੱਤ ਲਈ ਆਪਣੇ ਪਿਓ ਤੋਂ ਉੱਤੇ ਇਸ ਦੁਨੀਆ 'ਚ ਕੁਛ ਨਹੀਂ ਆ। ਉਹ ਬਾਦਸ਼ਾਹ ਤਾਂ ਸ਼ੁਰੂ ਤੋਂ ਹੀ ਆ, ਪਰ ਉਹ ਜਦੋਂ ਮੌਕਾ ਮਿਲਿਆ ਸੀ ਉਹਨੂੰ ਬਾਦਸ਼ਾਹ ਬਣਨ ਦਾ, ਤੇ ਉਹਨੇ ਆਪ ਆਪਣੇ ਆਪ ਨੂੰ ਬਾਦਸ਼ਾਹ ਨਹੀਂ ਬਣਾਇਆ, ਉਹਨੇ ਆਪਦੇ ਪਿਓ ਨੂੰ ਬਣਾਇਆ, ਕਿਉਂਕਿ ਉਹਦੇ ਪਿਓ ਕਰਕੇ ਉਹ ਦੁਨੀਆ 'ਚ ਆ।
ਭਾਈ ਮੁਕੇਸ਼ ਰਿਸ਼ੀ ਸਾਹਿਬ ਬਹੁਤ ਸੀਨੀਅਰ ਆਰਟਿਸਟ ਨੇ, ਸਾਡੇ ਵੱਡੇ ਨੇ। ਕਲਾਈਮੈਕਸ ਦੇ ਵਿੱਚ ਜਿਵੇਂ ਹਨਾ, ਉਹ ਕਿਵੇਂ ਸ਼ੂਟ ਕੀਤਾ ਫਿਰ ਤੁਸੀਂ?
ਉਹ ਭਰਾਵਾ ਬਹੁਤ ਔਖਾ ਕੰਮ ਆ।
ਬਹੁਤ ਔਖਾ ਕੰਮ ਆ ਨਾ।
ਪਤਾ ਕੀ ਆ ਸਰ ਨਾ, ਸਰ ਹੀ ਮੈਨੂੰ ਬੜੇ ਲੋਕਾਂ ਨੇ ਤੁਹਾਡੇ ਬਾਰੇ ਪੁੱਛਿਆ, ਮੈਂ ਤਾਂ ਇਹਨਾਂ ਦੀ ਇੱਕ ਗੱਲ ਦੱਸਦਾ, ਜਿੰਨਾ ਵੀ ਤੁਸੀਂ ਇਹਨਾਂ ਨੂੰ ਸਕਰੀਨ ਤੇ ਦੇਖਦੇ ਹੋ, ਜਿੰਨਾ ਵੀ ਹਾਰਡ, ਜਿੰਨਾ ਵੀ ਵਿਲਨਿਸ਼ ਲੁੱਕ ਜਾਂ ਜਿੰਨਾ ਵੀ ਤੁਸੀਂ ਇਹਨਾਂ ਨੂੰ ਦੇਖਦੇ ਹੋ ਕਿ ਬਹੁਤ ਸਖਤ ਬੰਦਾ ਯਾਰ, ਇਹ ਥੱਪੜ ਮਾਰ ਦਿੰਦਾ ਹੋਣਾ ਬੰਦੇ ਦੇ, ਇਹ ਓਨੇ ਹੰਬਲ, ਓਨੇ ਗਰਾਊਂਡਡ, ਓਨੇ ਸੌਫਟ ਸਪੋਕਨ ਨੇ। ਇਹਨਾਂ ਤੋਂ ਮੈਂ ਇੱਕ ਚੀਜ਼ ਸਿੱਖੀ ਆ, ਇਹਨਾਂ ਨੇ 200 ਤੋਂ ਉੱਤੇ ਜ਼ਿਆਦੀਆਂ ਫਿਲਮਾਂ ਕਰ ਲਈਆਂ, ਬਟ ਇਹਨਾਂ ਨੇ ਕਦੀ ਵੀ ਸੈੱਟ ਦੇ ਉੱਤੇ ਇਹ ਨਹੀਂ ਕਿਹਾ ਕਿ ਮੈਨੂੰ ਆਹ ਚੀਜ਼ ਲਿਆ ਕੇ ਦਿਓ, ਮੈਂ ਤੁਹਾਡੇ ਸਾਰੇ ਤੋਂ ਸੀਨੀਅਰ ਆ। ਜਦੋਂ ਮੈਂ ਇਹਨਾਂ ਨੂੰ ਹਿੱਟ ਵੀ ਕਰਨਾ ਸੀ ਤਾਂ ਮੈਂ ਇਹਨਾਂ ਤੋਂ ਪਰਮਿਸ਼ਨ ਲੈਂਦਾ ਸੀ, ਸਰ ਇੰਨਾ ਕੁ ਕਰਨਾ ਹੈ। ਸੋ ਇਹਨਾਂ ਦੀ ਖਾਸ ਗੱਲ ਇਹ ਹੈ ਕਿ ਇਹਨਾਂ ਨੇ ਕਦੀ ਵੀ ਕਿਸੇ ਫਿਲਮ ਦੇ ਵਿੱਚ ਆਪਣੇ ਆਪ ਤੋਂ ਮਾਰ ਨਹੀਂ ਖਾਧੀ, ਬਟ ਇਹਨਾਂ ਨੇ ਸਾਡੀ ਫਿਲਮ ਚੋਂ 2-3 ਜਿੰਨੇ ਵੀ ਖਾਧੇ ਆ, ਉਹ ਇਹਨਾਂ ਲਈ ਮੇਰੀ ਰਿਸਪੈਕਟ ਆ ਕਿ ਇਹਨਾਂ ਨੇ ਖਾਧੇ, ਨਹੀਂ ਤੇ ਇਹ ਮੰਨਦੇ ਨਹੀਂ ਛੇਤੀ।
ਆਇਆ ਪਾੜ ਕੇ ਰੱਖਤਾ ਮੈਨੂੰ ਯਾਰ, ਬੋਤਲਾਂ ਮਾਰ ਮਾਰ ਕੇ। ਹਾਂ, ਐਨੀਵੇ,
ਲੇਡੀ ਪਾਵਰ ਦੀ ਵੀ ਗੱਲਬਾਤ ਹੋਈ ਹੈ ਕਿ ਰਾਈਟ, ਤੇ ਮਤਲਬ ਸਾਰੀ ਲੇਡੀਜ਼ ਇਕੱਠੇ ਹੋ ਜਾਣ ਤੇ ਸ਼ੇਰਨੀ ਬਣ ਜਾਂਦੀ ਹੈ।
ਰਾਈਟ, ਹਾਂਜੀ ਹਾਂਜੀ,
ਸੋ ਹਮੇਸ਼ਾ ਅਸੀਂ ਦੇਖਦੇ ਹਾਂ ਬਾਦਸ਼ਾਹ ਤੁਸੀਂ ਹੋ, ਲੇਕਿਨ ਸ਼ੇਰਨੀਆਂ ਇੰਨੀਆਂ ਜਦੋਂ ਆ ਜਾਂਦੀ ਹੈ, ਸੋ ਜੋ ਤੁਹਾਡੀ ਟੀਮ 'ਚ ਲੇਡੀਜ਼ ਨੇ, ਇਵਨ ਕਿ ਮੈਂ ਲਾਈਟ ਤੋਂ ਥੱਲੇ ਤੋਂ ਉੱਤੇ ਤੱਕ ਦੀ ਗੱਲ ਕਰਨਾ ਚਾਹੁੰਦੀ ਹਾਂ, ਪ੍ਰੋਡਿਊਸਰਸ ਬੈਠੇ, ਜੈਸਮਿਨ ਬੈਠੇ ਪਿੱਛੇ, ਤੁਹਾਡੀ ਮੰਮਾ ਤੁਹਾਡੀ ਬੈਕਬੋਨ ਹੈਗੇ ਆ।
ਰਾਈਟ।
ਸੋ ਲੇਡੀਜ਼ ਪਾਵਰ ਕਿੱਥੇ ਤੱਕ ਜਾ ਸਕਦੀ ਹੈ?
ਮੈਨੂੰ ਲੱਗਦਾ ਇਹ ਸ੍ਰਿਸ਼ਟੀ, ਇਹ ਯੂਨੀਵਰਸ ਲੇਡੀਜ਼ ਪਾਵਰ ਦੇ ਨਾਲ ਹੀ ਚੱਲਦਾ ਹੈ। ਜੇ ਕੁੜੀਆਂ, ਮਾਵਾਂ, ਭੈਣਾਂ ਤੇ ਵਾਈਫ ਨਾ ਹੋਵੇ ਤਾਂ ਤੁਸੀਂ ਆਪਣੀ ਸ੍ਰਿਸ਼ਟੀ ਇੱਕ ਵੀ ਦਿਨ ਅੱਗੇ ਨਹੀਂ ਤੋਰ ਸਕਦੇ। ਤੁਹਾਡੀ ਫੈਮਿਲੀ ਨਹੀਂ ਹੋਊਗੀ ਤੁਹਾਡੇ ਕੋਲੇ, ਤੁਹਾਨੂੰ ਘਰੇ ਜਾ ਕੇ ਤੁਹਾਨੂੰ ਐਂ ਲੱਗਣਾ ਕਿ ਜੇ ਬੰਦੇ ਹੀ ਬੰਦੇ ਆਪਸ 'ਚ ਵੱਜਦੇ ਫਿਰਨਗੇ, ਤੁਹਾਨੂੰ ਤੁਸੀਂ ਆਪਸ 'ਚ ਹੀ ਇਦਾਂ ਲੱਗਣਾ ਕੰਧਾਂ 'ਚ ਸਿਰ ਮਾਰੀ ਜਾਂਦੇ ਆ। ਸੋ ਮੈਨੂੰ ਲੱਗਦਾ ਕਿ ਕੁੜੀਆਂ ਦੀ ਇੰਪੋਰਟੈਂਸ ਅਸੀਂ ਇਸ ਫਿਲਮ ਦੇ ਵਿੱਚ ਕਲਾਈਮੈਕਸ 'ਚ ਸਭ ਤੋਂ ਜ਼ਿਆਦਾ ਇਸ ਕਰਕੇ ਦਿਖਾਈ ਗਈ ਕਿਉਂਕਿ ਕੁੜੀਆਂ, ਵੂਮਨ ਪਾਵਰ ਜਿਹੜੀ ਆ, ਉਹ ਸਭ ਤੋਂ ਮੇਨ ਫੋਰਸ ਆ ਇਸ ਯੂਨੀਵਰਸ ਨੂੰ ਡਰਾਈਵ ਕਰਨ ਦਾ। Not only in movies, ਅਸੀਂ ਕੋਈ ਇਦਾਂ ਨਹੀਂ ਯੂਜ਼ ਕੀਤਾ ਕਿ ਕੁੜੀਆਂ ਨੂੰ ਐਜ਼ ਅ ਆਬਜੈਕਟ ਯੂਜ਼ ਕੀਤਾ ਫਿਲਮ 'ਚ।
ਕੁੜੀਆਂ ਮੇਨ ਫਿਲਮ ਨੂੰ ਕੈਰੀ ਕਰਕੇ ਲੈ ਕੇ ਜਾ ਰਹੀਆਂ, ਚਾਹੇ ਉਹ ਨਿਰਮਲ ਰਿਸ਼ੀ ਜੀ ਹੋਣ, ਜੈਸਮੀਨ ਜੀ ਹੋਣ ਜਾਂ ਉਹ ਪਿੰਡ ਦੀਆਂ ਸਾਰੀਆਂ ਔਰਤਾਂ ਹੋਣ। ਸੋ ਉਹਦਾ ਰਿਜ਼ਲਟ ਇਸ ਕਰਕੇ ਕੱਢਿਆ ਗਿਆ ਕਿਉਂਕਿ ਵੂਮਨ ਜੇ ਅੱਗੇ ਰਹੂਗੀ ਤਾਂ ਬੰਦਾ ਹਮੇਸ਼ਾ ਦੁਨੀਆ ਨੂੰ ਪਾੜ ਸਕਦਾ, ਪਰ ਜਦੋਂ ਉਹਦੀ ਘਰ ਵਾਲੀ ਦੇ ਨਾਲ ਖੜੀ, ਉਹਦੇ ਪਿੱਛੇ ਖੜਾ ਸੋਹਣਾ ਲੱਗਦਾ।
ਅਸੀਂ ਤੁਸੀਂ ਆਪਣਾ ਨਾਮ ਲਿੱਤਾ, ਰਿਸ਼ੀ ਜੀ ਦਾ ਨਾਮ ਲਿੱਤਾ, ਜੈਸਮਿਨ ਦਾ ਨਾਮ ਲਿੱਤਾ, ਲੇਕਿਨ ਉਹਨਾਂ ਨੂੰ ਐਜ਼ ਅ ਫੈਂਟਾ ਹੀ ਅਸੀਂ ਪੁਕਾਰੇ ਇਸ ਤੁਹਾਨੂੰ ਲੱਗਦਾ ਇਹ ਉਹਨਾਂ ਦਾ ਆਈਡੀਅਲ ਨੇਮ ਬਣ ਗਿਆ ਜੋ ਅੱਗੇ ਜਾਏਗਾ ਫੈਂਟਾ
ਹਾਂਜੀ,
ਫੈਂਟੇ ਨੇ ਛਾ ਜਾਣਾ ਆ, ਫੈਂਟੇ ਨੇ ਛਾ ਜਾਣਾ।
ਦੇ ਨਾਮ?
ਫੈਂਟੇ ਨੇ ਛਾ ਜਾਣਾ। ਹਫਤੇ ਕੁ ਬਾਅਦ ਜਦੋਂ ਫਿਲਮ ਸਾਰੇ ਥੀਏਟਰਾਂ 'ਚ ਬਲੌਕਬਸਟਰ ਹੋ ਗਈ ਤਾਂ ਮੈਂ ਗਾਰੰਟੀ ਦਿੰਦਾ ਕਿਸੇ ਨੂੰ ਇਹਦਾ ਇਹ ਨਾਮ ਨਹੀਂ ਪਤਾ ਹੋਊਗਾ ਕਿ ਕੁਲਵੀਰ ਸੋਨੀ ਹੈ ਇਹਦਾ ਨਾਮ, ਸਾਰੇ ਕਹਿਣਗੇ ਫੈਂਟਾ। ਤੇ ਤੁਹਾਨੂੰ ਮੈਂ ਇੱਕ ਇੰਟਰਸਟਿੰਗ ਫੈਕਟ ਦੱਸਾਂ, ਜਦੋਂ ਮੇਰੀ ਡੈਬਿਊ ਹੋਈ, ਫੈਂਟਾ ਮੈਨੂੰ ਉਸ ਫਿਲਮ ਦੇ ਸੈੱਟ ਤੇ ਮਿਲਿਆ ਸੀ ਤੇ ਮਿਮਿਕਰੀ ਕਰਕੇ ਨੇ ਗਾਣੇ ਸੁਣਾਏ ਸੀ।
Yeah,
ਇਹ ਉਦੋਂ ਤੋਂ ਮੇਰੀ ਅੱਖ ਸੀਗੀ ਕਿ ਮੈਨੂੰ ਇਹ ਬੰਦਾ ਬਹੁਤ ਘੈਂਟ ਲੱਗਿਆ, ਐਂਡ ਫਾਈਨਲੀ ਫਿਫਥ ਫਿਲਮ 'ਚ ਮੌਕਾ ਮਿਲਿਆ। I am so ਗਲੈਡ ਕਿ ਉਹ ਸਾਡੀ ਫਿਲਮ ਦਾ ਹਿੱਸਾ ਬਣ ਸਕਿਆ। I am so so proud, bro.
good, good,
ਜੈ, ਸਤਿ ਸ਼੍ਰੀ ਅਕਾਲ ਸਾਰਿਆਂ ਨੇ, ਬਹੁਤ ਬਹੁਤ ਵਧੀਆ ਕੰਮ ਕੀਤਾ, ਮੁਬਾਰਕਾਂ ਸਾਰੀ ਟੀਮ। ਸੋ ਫਿਲਮ ਦੇ ਵਿੱਚ ਨਾ ਪਿਓ ਪੁੱਤ ਦੇ ਰਿਸ਼ਤੇ ਨੂੰ ਲੈ ਕੇ ਬਹੁਤ ਸੀ ਮੂਮੈਂਟਸ ਹੈ, ਤੁਹਾਡੇ ਮਦਰ ਵੀ ਬਹੁਤ ਇਮੋਸ਼ਨਲ ਹੋਏ। I want to know from you ਕਿ ਤੁਹਾਡੇ ਲਈ ਸਭ ਤੋਂ ਇਮੋਸ਼ਨਲ ਪਾਰਟ ਕਿਹੜਾ ਸੀ ਫਿਲਮ ਦਾ?
ਹਾਂ, ਮੇਰੇ ਲਈ ਸਭ ਤੋਂ ਇੰਪੋਰਟੈਂਟ ਤੇ ਇਮੋਸ਼ਨਲ ਚੀਜ਼ ਉਹ ਆ ਜਦੋਂ ਉਹਦਾ ਫਾਦਰ ਆਪਣੇ ਬ੍ਰਦਰ ਨੂੰ, ਮੁੰਡਾ ਕਹਿੰਦਾ ਨਾ ਆਪਦੇ ਭਰਾ ਦੇ ਮਾਰ ਕਹਿੰਦਾ, ਤੇ ਉਹਦਾ ਪਿਓ ਕਹਿੰਦਾ ਨਹੀਂ, ਕਹਿੰਦਾ ਮੇਰਾ ਭਰਾ ਆ, ਮਾਰੀ ਨਾ। ਕਿਉਂਕਿ ਉਹਨੇ ਉਸ ਤੋਂ ਆਪਾਂ ਕੀ ਮੈਸੇਜ ਮਿਲਦਾ ਸਾਨੂੰ ਕਿ ਜਿਹੜਾ ਰਿਸ਼ਤਾ ਨਾ ਮੇਰੇ ਪਿਓ ਲਈ ਉਸ ਫਿਲਮ 'ਚ ਜਾਂ ਅੱਜ ਦੇ ਟਾਈਮ 'ਚ ਆਪਣੇ ਫਾਦਰ ਲਈ ਵੀ, ਉਹਨਾਂ ਨੂੰ ਉਸ ਰਿਸ਼ਤੇ ਤੋਂ ਉੱਪਰ ਕੁਝ ਨਹੀਂ ਲੱਗਦਾ। ਤੇ ਜਦੋਂ ਮੈਂ ਉਹ ਬਦਲਾ ਵੀ ਲੈਣ ਜਾਣ ਦੀ ਕੋਸ਼ਿਸ਼ ਕਰਦਾ ਤਾਂ ਉਹ ਮੇਰਾ ਫਾਦਰ ਕਹਿੰਦਾ ਕਿ ਨਹੀਂ, ਇਹ ਨਹੀਂ ਹੋਣਾ ਚਾਹੀਦਾ। ਸੋ ਉਹਦੇ ਕੋਲੇ ਸਾਰਾ ਕੁਝ ਸੀ, ਉਹਦਾ ਮੁੰਡਾ ਸੀ, ਉਹਦੇ ਕੋਲ ਪੈਸੇ ਸੀ, ਉਹ ਕਹਿ ਸਕਦਾ ਸੀ ਕਿ ਇਹਨੂੰ ਕੁੱਟ, ਬਟ ਉਹਨੇ ਉਹਦੇ ਪੰਚ ਕਿਵੇਂ ਕੀਤਾ, ਕਿੰਨੇ ਸੌਫਟਲੀ ਕੀਤਾ। That was the emotional moment. ਮੈਨੂੰ ਲੱਗਦਾ ਉਹ ਰਿਲੇਟੇਬਲ ਗੱਲ ਆ ਆਮ ਜ਼ਿੰਦਗੀ ਦੇ ਨਾਲ। Thank you everyone, thank you so much.
thank you.
Thank you ਜੀ, thank you so much, thank you,
अब आपके हवाले हमारी बदनाम साथियों, आप देखो, इसको चमकाओ, इसको एकदम मेगा हिट करो।
<laughs> thank you, thank you.
All the best, thank you ji.
निकलो आप, लेट हो जाओगे नहीं तो।